babushahi ਦੇਖ ਰਹੇ ਹੋ ਤੁਸੀਂ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਹੀ ਰਹੇ ਹੋ, ਅ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਬਿਲਡਿੰਗ ਦੇ ਬਾਹਰ ਅੱਜ ਅ, ਜ਼ਬਰਦਸਤ ਹੰਗਾਮਾ ਹੋਇਆ। ਬੜਾ ਕਰੂਸ਼ੀਅਲ ਦਿਨ ਸੀ, ਮੇਅਰ ਅ, ਦੀ ਚੋਣ ਹੋਣੀ ਸੀ ਪਰ ਚੋਣ ਨਹੀਂ ਹੋ ਪਾ ਰਹੀ ਤੇ ਹੁਣ ਅੱਗੇ ਕੀ ਕੁਝ ਬਣ ਰਿਹਾ ਹੈ, ਅ, ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਕਾਂਗਰਸ ਲੀਡਰ Pawan Bansal ਜੀ ਮੌਜੂਦ ਨੇ। ਬੰਸਲ ਸਾਹਿਬ, ਕੀ ਲੱਗ
ਪਹਿਲਾਂ ਤਾਂ ਮੈਂ ਇੱਕ ਗੱਲ ਕਹਿ ਦੇਵਾਂ ਤੁਹਾਨੂੰ, ਹੰਗਾਮਾ ਨਹੀਂ ਹੋਇਆ ਇੱਥੇ। ਹੰਗਾਮਾ ਲੋਕਾਂ ਵੱਲੋਂ ਕੋਈ ਨਹੀਂ ਹੋਇਆ, ਹੰਗਾਮਾ ਸਰਕਾਰ ਦੇ ਆਦਮੀਆਂ ਵੱਲੋਂ ਹੋਇਆ ਹੈ। ਸਿਰਫ ਪੈਂਤੀ ਜਣਿਆਂ ਨੇ ਅੰਦਰ ਆ ਕੇ ਵੋਟ ਪਾਣੀ ਸੀ। ਜਿਹੜੇ ਤੁਸੀਂ ਲੋਕ ਸੋ, ਤੁਸੀਂ ਪਹੁੰਚਣਾ ਸੀ, ਤੁਸੀਂ ਆ ਕੇ ਪ੍ਰੋਸੀਡਿੰਗਸ ਨੂੰ ਕਰਨਾ ਸੀ। ਅਸੀਂ ਕੁਝ ਲੋਕ ਜਿਹੜੇ ਇਨਵਾਈਟੀ ਸੀ, ਅਸੀਂ ਉਹਨਾਂ ਨੇ ਆ ਕੇ ਆਪਣੀ ਜਗ੍ਹਾ ਤੇ ਉੱਪਰ ਬੈਠ ਜਾਣਾ ਸੀ, ਉੱਥੋਂ ਵੇਖਣੀਆਂ ਸਨ। ਕੋਈ ਹੰਗਾਮੇ ਦੀ ਕੋਈ ਕਿਸ ਤਰ੍ਹਾਂ ਦੀ ਗੱਲ ਨਹੀਂ ਹੋਈ। ਇਹਨਾਂ ਨੇ ਸਿਰਫ ਇੱਕ ਬਹਾਨਾ ਲੈ ਕੇ ਕਿ ਅੱਜ ਉਹ ਜਿਹੜੇ ਪ੍ਰੀਜ਼ਾਈਡਿੰਗ ਆਫੀਸਰ ਸਨ ਉਹ ਬਿਮਾਰ ਹੋ ਗਏ, ਕਰ ਦਿੱਤੇ ਬਿਮਾਰ। ਮੈਂ ਫਿਰ ਇਹ ਕਹਿ ਰਿਹਾ, ਬਿਮਾਰ ਹੋ ਕਿਤ ਹੋਏ ਨਹੀਂ, ਉਹ ਕਰ ਦਿੱਤੇ। ਉਸ ਤੋਂ ਪਹਿਲਾਂ ਸੈਕਟਰੀ ਨੂੰ ਬਿਮਾਰ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਵਿਡਰਾਲ ਫਾਰਮ ਸਾਡੇ ਕੈਂਡੀਡੇਟ ਦਾ ਐਕਸੈਪਟ ਕਰ ਲਿਆ ਸੀ। ਉਹਨੂੰ ਫਿਰ ਮੁੜ ਕੇ ਰੱਦ ਕਰਕੇ ਫਿਰ ਕਹਿੰਦੇ ਸਨ, ਉਹ ਸੋਚਦੇ ਸੀ ਇੱਥੇ ਫਿਰ ਆਏਗਾ, ਇੱਥੋਂ ਆ ਕੇ ਉਹਨੂੰ ਚੱਕ ਲੈਣਗੇ, ਉਹਨੂੰ ਕਿਡਨੈਪ ਕਰ ਲੈਣਗੇ। ਅਸੀਂ ਉਸ ਗੱਲ ਨੂੰ ਜਾਣਦੇ ਸਾਂ, ਅਸੀਂ ਹੋਣ ਨਹੀਂ ਦਿੱਤਾ। ਅਸੀਂ ਉਹਨਾਂ ਨੂੰ ਜਿੱਥੇ ਸੀ ਉੱਥੇ ਹੀ ਰੱਖਿਆ। ਅੱਜ ਆ ਕੇ ਅਸੀਂ ਕਿਹਾ ਸੀ ਇੱਥੇ ਫਿਰ ਦੂਜੀ ਵਾਰ ਵਿਡਰਾਲ ਕਰਕੇ ਦੇ ਦਿਆਂਗੇ। ਇੱਥੇ ਹਾਲੇ ਪਹੁੰਚੇ ਵੀ ਨਹੀਂ ਸਾਂ ਅਤੇ ਇੱਥੇ ਮੈਨੂੰ ਪਤਾ ਲੱਗਣਾ ਸਾਰਿਆਂ ਨੂੰ ਕਿ ਜੀ ਮੀਟਿੰਗ ਕੈਂਸਲ ਹੋ ਗਈ ਹੈ, ਮੀਟਿੰਗ ਕੈਂਸਲ ਕਰ ਦਿੱਤੀ ਹੈ ਇਹਨਾਂ ਨੇ। ਇਹਦਾ ਸਿੰਪਲ ਇਹ ਹੈ ਕਿ ਸਿਰਫ ਇਹਦੇ ਲਈ ਕੋਈ ਵੀ ਸ਼ਬਦ ਛੋਟਾ ਰਹਿ ਜਾਂਦਾ ਹੈ। ਇਹ ਸਿਰਫ ਲੋਕਤੰਤਰ ਦਾ ਗਲਾ ਹੀ ਨਹੀਂ ਘੋਟਿਆ, ਲੋਕਤੰਤਰ ਨੂੰ ਖਤਮ ਕਰ ਦਿੱਤਾ ਇਹਨਾਂ ਨੇ ਆਪਣੇ ਢੰਗ ਦੇ ਨਾਲ ਅਤੇ ਇਹਨਾਂ ਨੇ ਆਪਣੀ ਕਬਰ ਦਾ, ਭਾਰਤੀ ਜਨਤਾ ਪਾਰਟੀ ਨੇ ਆਪਣੀ ਕਬਰ ਖੋਦ ਲਿੱਤੀ ਹੈ ਇਹਦੇ ਨਾਲ। ਇਹਦੇ ਨਾਲ ਸਾਡਾ ਵਿਸ਼ਵਾਸ ਸਾਡਾ ਹੋਰ ਪੱਕਾ ਮਜ਼ਬੂਤ ਕਰ ਦਿੱਤਾ ਹੈ ਕਿ ਇੰਡੀਆ ਬਲਾਕ ਅਸੀਂ ਇਕੱਠੇ ਹੋ ਕੇ ਇਲੈਕਸ਼ਨ ਜਿੱਤਾਂਗੇ। ਇਹ ਘਬਰਾ ਰਹੇ ਸਨ ਕਿਉਂਕਿ ਪਹਿਲਾ ਇਹ ਕੰਟੈਸਟ ਸੀ, ਇਹਦੇ ਵਿੱਚ ਅਸੀਂ ਜਿੱਤਣਾ ਸੀ। ਇਹ ਤਾਂ ਰਾਈਟਿੰਗ ਔਨ the ਵਾਲ ਸੀ, ਇਹ ਤਾਂ ਸਾਹਮਣੇ ਸੀ ਕਿ ਪੰਦਰਾਂ ਤੇ ਤੇਰਾਂ ਤੇ ਸੱਤ ਵੀਹ, ਉਹ ਪੰਦਰਾਂ ਨੇ, ਉਹ ਤਾਂ ਸਾਹਮਣੇ ਸੀ। ਇੱਕ ਉਹਨਾਂ ਦੇ ਐਮਪੀ ਸ਼ਾਇਦ ਉਧਰੋਂ ਕੋਈ ਆਉਣ ਦਾ ਉਹ ਦੇਖ ਰਹੇ ਸਨ, ਮਾਹੌਲ ਹੋਰ ਹੋਏਗਾ, ਸ਼ਾਇਦ ਇੱਧਰ ਵੱਧ ਜਾਂਦੇ, ਪਰ ਅਸੀਂ ਉਸ ਤੇ ਕਾਊਂਟ ਨਹੀਂ ਕਰ ਰਹੇ। ਅਸੀਂ ਆਪਣੇ ਵੀਹ ਤੇ ਕਾਊਂਟ ਕਰ ਰਹੇ ਸਾਂ, ਅਸੀਂ ਪੱਕੇ ਸਾਂ। ਉਹ ਵੀਹ ਨੂੰ ਇਹਨਾਂ ਨੇ ਅੱਜ ਲੋਕਤਾਂਤਰਿਕ ਤਰੀਕੇ ਦੇ ਨਾਲ ਆਪਣੀ ਵੋਟ ਨਹੀਂ ਪਾਉਣ ਦਿੱਤੀ। ਉਹਨਾਂ ਦਾ ਵੀ ਜਿਹਨੂੰ ਕਹਿੰਦੇ ਨੇ ਇੱਕ ਬਿਲਕੁਲ ਖਤਮ ਕਰ ਦਿੱਤਾ ਇਹਨਾਂ ਨੇ ਸਾਰੇ ਪ੍ਰੋਸੀਜਰਸ। ਧੱਕਾਸ਼ਾਹੀ ਵਗੈਰਾ ਸਾਰੇ ਛੋਟੇ ਸ਼ਬਦ ਰਹਿ ਜਾਂਦੇ ਨੇ, ਤਾਨਾਸ਼ਾਹੀ ਛੋਟੇ ਰਹਿ ਜਾਂਦੇ ਨੇ। ਇਹ ਉਹ ਸਿਰਫ ਸਿੱਧ ਕਰ ਦਿੰਦਾ ਹੈ ਜਿਹੜਾ ਕਿ ਅਸੀਂ ਅੱਠ ਦਸ ਵਰਿਆਂ ਤੋਂ ਕਹਿੰਦੇ ਆ ਰਹੇ ਹਾਂ ਕਿ ਲੋਕਤੰਤਰ ਭਾਰਤੀ ਜਨਤਾ ਪਾਰਟੀ ਦੇ ਰਾਜ ਵਿੱਚ ਖਤਰੇ ਦੇ ਵਿੱਚ ਹੈ। ਲੋਕਤੰਤਰ ਦੇ ਨਾਂ ਤੇ ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ, ਸਾਰੀਆਂ ਪਰੰਪਰਾਵਾਂ ਨੂੰ ਖਤਮ ਕੀਤਾ ਜਾ ਰਿਹਾ, ਸਾਡੇ ਇੰਸਟੀਟਿਊਸ਼ਨਸ ਨੂੰ ਖਤਮ ਕੀਤਾ ਜਾ ਰਿਹਾ, ਸਾਡੀਆਂ ਏਜੰਸੀਜ਼ ਨੂੰ ਖਤਮ ਕੀਤਾ ਜਾ ਰਿਹਾ, ਕੋਰਟਸ ਨੂੰ ਖਤਮ ਕੀਤਾ ਜਾ ਰਿਹਾ, ਬਿਊਰੋਕ੍ਰੇਸੀ ਨੂੰ ਖਤਮ ਕੀਤਾ ਜਾ ਰਿਹਾ। ਸਭ ਕੁਝ ਆਪਣੇ ਚੁੰਗਲ ਦੇ ਵਿੱਚ ਲੈ ਕੇ ਉਹ ਤਾਂ ਰਾਜਨੀਤੀਕਰਨ ਹਰ ਇੱਕ ਚੀਜ਼ ਦਾ ਹੋ ਰਿਹਾ। ਅੱਜ ਉਹ ਸਾਬਿਤ ਕਰ ਦਿੱਤਾ। ਅੱਜ ਮੈਂ ਤੁਹਾਨੂੰ ਆਪਣਾ ਉਦਾਹਰਨ ਅਖੀਰਲਾ ਇਹ ਦੇਣਾ ਚਾਹਾਂਗਾ। ਮੈਂ ਚਾਲੀ ਮਿੰਟ ਉੱਥੇ ਸਾਹਮਣੇ ਖੜਾ ਰਿਹਾ, ਮੇਰੇ ਪਾਸ ਇਹ ਆਪਣਾ ਪਾਸ ਸੀ ਕਿ ਤੁਸੀਂ ਮੈਨੂੰ ਇਸ ਤੇ ਲਿਖ ਕੇ ਹੀ ਦੇ ਦਿਓ ਕਿ ਮੈਂ ਅੰਦਰ ਨਹੀਂ ਜਾ ਸਕਦਾ, ਖਤਮ ਹੋ ਗਿਆ, ਅਦਰਵਾਈਜ਼ ਮੇਰਾ ਪਾਸ ਹੈ। ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਕੋਈ ਆਉਣ ਨੂੰ ਤਿਆਰ ਨਹੀਂ।
ਅ, ਜਿਵੇਂ ਤੁਸੀਂ ਸਾਰੇ ਆਏ ਸੀ ਕਿ ਬਾਕੀ ਬੀਜੇਪੀ ਦੇ ਕਾਉਂਸਲਰਸ ਕਿਉਂ ਨਹੀਂ ਆਏ ਜੀ, ਐਮਪੀ ਵੀ ਨਹੀਂ ਆਏ, ਉਹਦਾ ਕੀ ਕਾਰਨ ਮੰਨਦੇ?
ਤੁਸੀਂ ਅੱਛਾ ਸਵਾਲ ਪੁੱਛ ਲਿਆ, ਬਹੁਤ ਵਧੀਆ ਹੈ। ਉਹਨਾਂ ਨੂੰ ਪਹਿਲਾਂ ਪਤਾ ਸੀ ਇਹ ਹੋ ਰਿਹਾ ਹੈ। ਉਹਨਾਂ ਨੂੰ ਪਹਿਲਾਂ ਹੀ ਉਹ ਰੌਲਾ ਪਾ ਰਹੇ ਸਨ ਕਿ ਅਸੀਂ ਚੁਣਾਵ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਜਿੱਤਣ ਨਹੀਂ ਦਿੰਦੇ। ਉਹਨਾਂ ਨੂੰ ਪਤਾ ਸੀ ਕਿ ਇਸ ਵਿੱਚ ਅਸੀਂ ਇਹ ਕਰਨਾ ਹੈ। ਸਭ ਮਿਲੀ ਭਗਤ ਨਾਲ ਹੋਇਆ। ਸਾਰਿਆਂ ਨੇ, ਪ੍ਰਸ਼ਾਸਕ ਤੋਂ ਲੈ ਕੇ, ਮੈਂ ਬਹੁਤ ਅਦਬ ਨਾਲ ਉਹਨਾਂ ਨੂੰ ਪਰਸਨਲ ਤੌਰ ਤੇ ਉਹਨਾਂ ਦੀ ਇੱਜ਼ਤ ਕਰਦਾ ਹਾਂ ਬਹੁਤ, ਪਰ ਮੈਂ ਉਹਨਾਂ ਤੋਂ ਕਹਿ ਕੇ ਇਹ ਕਹਿ ਰਿਹਾ, ਮੈਂ ਬੇਬਸ ਹੋ ਕੇ ਗੱਲ ਕਰ ਰਿਹਾ ਕਿ ਪ੍ਰਸ਼ਾਸਕ ਨੇ ਵੀ ਆਪਣੇ ਆਪ ਨੂੰ ਕਲੰਕਿਤ ਕਰ ਲਿੱਤਾ, ਸਾਰੇ ਅਫਸਰਾਂ ਨੇ ਆਪਣੇ ਆਪ ਨੂੰ ਕਲੰਕਿਤ ਕਰ ਲਿੱਤਾ, ਸਾਰੇ ਜਿਹਨੇ ਲੋਕ ਇਹਦੇ ਵਿੱਚ ਇਨਵੋਲਵ ਨੇ ਫੈਸਲਾ ਕਰਨ ਦੇ ਵਿੱਚ, ਉਹ ਸਾਰੇ ਕਲੰਕਿਤ ਹੋ ਗਏ ਨੇ ਇਹਦੇ ਨਾਲ। ਹੁਣ ਉਹਨਾਂ ਦੀ ਮਰਜ਼ੀ ਹੈ ਉਹ ਕੀ ਕਰਦੇ ਰਹਿਣ।
ਹੁਣ ਸਵਾਲ ਇਹ ਹੈ ਜੀ, ਚੋਣ ਹੋਊਗੀ ਕਦੋਂ? ਕੋਈ ਇਸ ਬਾਰੇ ਅਪਡੇਟ ਮਿਲੀ ਤੁਹਾਨੂੰ?
ਇਹ ਤਾਂ ਤੁਹਾਨੂੰ ਬੀਜੇਪੀ ਵਾਲੇ ਦੱਸਣਗੇ।
ਸੋ ਤੁਸੀਂ ਵੇਟ ਕਰ ਰਹੇ ਹੋ?
ਅਸੀਂ ਅਸੀਂ ਕੋਰਟ ਦੇ ਫੈਸਲੇ ਦਾ ਵੇਟ ਕਰ ਰਹੇ ਹਾਂ। ਅਸੀਂ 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 ਕੋਰਟ 'ਚ ਤੁਸੀਂ ਵੀ ਕੀ ਅਸੀਂ ਹੀ ਕਰਾਂਗੇ ਨਾ, ਜਿਹੜਾ ਇੰਡੀਆ ਬਲਾਕ ਹੈ ਇਹੀ ਚੈਲੰਜ ਕਰੇਗਾ।
ਤੁਸੀਂ ਵੀ ਕੋਰਟ 'ਚ ਚੈਲੰਜ ਕਰੋਗੇ?
ਸਾਡੇ ਵਕੀਲ ਉੱਥੇ ਪਹੁੰਚ ਚੁੱਕੇ ਨੇ, ਕੰਮ ਉੱਥੇ ਦੇਖ ਰਹੇ।
ਠੀਕ ਹੈ ਜੀ। ਸੋ ਗੱਲ ਕਰ ਰਹੇ ਸੀ ਅਸੀਂ Pawan Bansal ਜੀ ਦੇ ਨਾਲ ਤੇ ਤੁਸੀਂ ਦੇਖਿਆ ਜੋ ਕੁਝ ਵੀ ਅੱਜ ਹੋਇਆ, ਪਰ ਚੋਣ ਜਿਹੜੀ ਸੀਗੀ ਹੋਣੀ ਸੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ, ਉਹ ਚੋਣ ਨਹੀਂ ਹੋ ਪਾਈ ਹੈ, ਕਿਉਂਕਿ ਇਹ ਜਿਹੜਾ ਆਫੀਸ਼ੀਅਲ ਤੌਰ ਤੇ ਵੀ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ, ਇਨਫੋਰਮੇਸ਼ਨ ਜਿਹੜੀ ਸਾਂਝੀ ਇਹੀ ਕੀਤੀ ਗਈ ਹੈ ਕਿ ਜਿਹੜੇ ਪ੍ਰੀਸਾਈਡਿੰਗ ਅਥਾਰਟੀ ਸੀ ਉਹ ਬਿਮਾਰ ਹੋ ਗਏ ਤੇ ਉਸ ਕਰਕੇ ਜਿਹੜੇ ਸੀ ਅੱਜ ਦੇ ਇਲੈਕਸ਼ਨ ਸੀਗੇ ਉਹ ਮੁਕੰਮਲ ਨਹੀਂ ਹੋ ਸਕਦੇ ਸੀ, ਜਿਹਦੇ ਕਰਕੇ ਅੱਜ ਦੇ ਇਲੈਕਸ਼ਨ ਫਿਲਹਾਲ ਦੇ ਲਈ ਪੋਸਟਪੋਨ ਕੀਤੇ ਗਏ ਨੇ। ਸਵਾਲ ਇਹ ਵੀ ਖੜੇ ਨੇ ਕਿ ਹੁਣ ਇਹ ਦੁਬਾਰਾ ਕਦੋਂ ਹੋਣਗੇ, ਇਸ ਬਾਰੇ ਅਗਲਾ ਫੈਸਲਾ ਕੀ ਆਉਂਦਾ, ਉਹਦੇ ਸਭ ਨੂੰ ਵੇਟ ਹੈ। ਤੇ ਦੂਜੇ ਪਾਸੇ ਇੰਡੀਆ ਬਲਾਕ ਦੀ ਜੇ ਗੱਲ ਕਰੀ, ਜਿਸ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਆਲਰੇਡੀ ਇਹ ਕਹਿ ਦਿੱਤਾ ਕਿ ਉਹ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਨ ਜਾ ਰਹੇ ਨੇ। Pawan Bansal ਨੇ ਵੀ ਇਹੀ ਕਿਹਾ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਤੇ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ ਰਾਘਵ ਚੱਢਾ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ। ਤੇ ਬੀਜੇਪੀ ਤੇ ਐਲੀਗੇਸ਼ਨਸ ਲਾਏ ਗਏ ਨੇ ਕਿ ਧੱਕਾ ਕਰਕੇ ਉਹਨਾਂ ਨੇ ਮਿਸਯੂਜ਼ ਕੀਤਾ ਸਾਰਾ ਕੁਝ, ਤੇ ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਹ ਅੱਜ ਮੇਅਰ ਆਪਣਾ ਨਹੀਂ ਬਣਾ ਪਾਉਣਗੇ, ਸੋ ਉਸ ਦੇ ਚੱਲਦੇ ਸਾਰਾ ਕੁਝ ਇੱਕ ਪਲੈਨਿੰਗ ਦੇ ਤਹਿਤ ਹੋਇਆ। ਦੂਜੇ ਪਾਸੇ ਬੀਜੇਪੀ ਦੇ ਜਿਹੜੇ ਕਾਉਂਸਲਰਸ ਨੇ ਜਾਂ ਸਾਬਕਾ ਜਿਹੜੇ ਜਿਹੜੇ ਹੁਣ ਤੱਕ ਮੇਅਰ ਸੀ ਅਨੂਪ ਗੁਪਤਾ, ਉਹ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬੁਖਲਾਹਟ ਹੈ। ਬੀਜੇਪੀ ਸਟਿਲ ਇਹ ਦਾਅਵਾ ਕਰ ਰਹੀ ਹੈ ਕਿ ਉਹ ਜੇ ਚੋਣ ਹੋਊਗੀ ਤਾਂ ਉਹ ਆਪਣਾ ਮੇਅਰ ਇਸ ਵਾਰ ਫੇਰ ਬਣਾਉਣਗੇ। ਸੋ ਅਜੇ ਜਿਹੜਾ ਅੱਜ ਦਾ ਦਿਨ ਸੀ, ਵੇਟ ਕੀਤਾ ਜਾ ਰਿਹਾ ਸੀ, ਬੜਾ ਇੰਟਰਸਟਿੰਗ ਚੋਣਾਂ ਬਣੀਆਂ ਹੋਈਆਂ ਸੀ। ਸੋ ਵੇਟ ਇਹ ਸੀਗਾ ਕਿ ਅੱਜ ਅਠਾਰਾਂ ਤਰੀਕ ਨੂੰ ਫਾਈਨਲੀ ਇੱਕ ਪਾਸਾ ਹੋਊਗਾ ਵੀ ਮੇਅਰ ਚੰਡੀਗੜ੍ਹ 'ਚ ਇਸ ਵਾਰ ਕਿਹਦਾ ਬਣਦਾ। ਉਹ ਅਜੇ ਹੋਰ ਇੰਤਜ਼ਾਰ ਕਰਨਾ ਪਊਗਾ ਕਿਉਂਕਿ ਚੋਣਾਂ ਜਿਹੜੀਆਂ ਨੇ ਉਹ ਮੁਲਤਵੀ ਹੋਈਆਂ ਤੇ ਦੁਬਾਰਾ ਕਦੋਂ ਹੁੰਦੀਆਂ ਨੇ, ਅਗਲੀ ਜਿਹੜੀ ਅਪਡੇਟ ਹੈ ਉਹਦੀ ਅਜੇ ਉਡੀਕ ਰਹੂਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.